ਨਾਥ ਕਛੂ ਨਾ ਜਾਣਿਓ, ਮਨ ਮਾਇਆ ਕੇ ਹਾਥ ਬਖਾਨਿਓ। ਨਾਥ ਕਛੂ ਨਾ ਜਾਣਿਓ, ਮਨ ਮਾਇਆ ਕੇ ਹਾਥ ਬਖਾਨਿਓ। ਤੁਮ ਕਹੀਅਤ ਹੋ ਜਗਤ ਗੁਰ ਸੁਆਮੀ, ਹਮ ਕਹੀਅਤ ਕਲਯੁਗ ਕੇ ਕਾਮੀ। ਤੁਮ ਕਹੀਅਤ ਹੋ ਜਗਤ ਗੁਰ ਸੁਆਮੀ, ਹਮ ਕਹੀਅਤ ਕਲਯੁਗ ਕੇ ਕਾਮੀ। ਹਮ ਕਹੀਅਤ ਕਲਯੁਗ ਕੇ ਕਾਮੀ, ਹਮ ਕਹੀਅਤ ਕਲਯੁਗ ਕੇ ਕਾਮੀ। ਨਾਥ ਕਛੂ ਨਾ ਜਾਣਿਓ, ਮਨ ਮਾਇਆ ਕੇ ਹਾਥ ਬਖਾਨਿਓ। ਇਨ ਪੰਚਨ ਮੇਰੋ ਮਨ ਜੋ ਬਗਾਰਿਓ, ਪਲ ਪਲ ਹਰ ਚਿਤ ਅੰਤਰ ਪਾਰਿਓ। ਇਨ ਪੰਚਨ ਮੇਰੋ ਮਨ ਜੋ ਬਗਾਰਿਓ, ਪਲ ਪਲ ਹਰ ਚਿਤ ਅੰਤਰ ਪਾਰਿਓ।
ਸੋ sarab dharam news channel ਵਿੱਚ ਆਪ ਸਭ ਜੀ ਦਾ ਸਵਾਗਤ ਹੈ ਜੀ। Sarab Dharam News channel team ਅੱਜ ਪਹੁੰਚੀ ਜੀ ਪਿੰਡ ਭਰੋਮਜਾਰਾ, ਸ਼ਹੀਦ ਭਗਤ ਸਿੰਘ ਨਗਰ, ਜ਼ਿਲ੍ਹਾ ਨਵਾਂ ਸ਼ਹਿਰ ਵਿਖੇ, ਜਿੱਥੇ ਇੱਕ ਡੇਰਾ 108 ਸੰਤ ਬਾਬਾ ਮੇਲਾ ਰਾਮ ਜੀ ਦੇ ਸਥਾਨ ਤੇ 108 ਸੰਤ ਬਾਬਾ ਖੁਸ਼ੀ ਰਾਮ ਜੀ ਮਹਾਰਾਜ ਦੀ ਸਾਲਾਨਾ 37ਵੀਂ ਬਰਸੀ ਮੌਕੇ ਜੋ ਧਾਰਮਿਕ ਸਮਾਗਮ ਡੇਰਾ ਪ੍ਰਧਾਨ ਸੰਤ ਬਾਬਾ ਕੁਲਵੰਤ ਰਾਮ ਜੀ, ਸ਼੍ਰੀ ਗੁਰੂ ਰਵਿਦਾਸ ਸਾਧੂ ਸੰਪਰਦਾਇ ਰਜਿਸਟਰਡ ਪੰਜਾਬ ਦੇ ਪ੍ਰਧਾਨ, ਸੋ ਉਹਨਾਂ ਦੀ ਸਰਪ੍ਰਸਤੀ ਹੇਠ ਸੋ ਇਹ ਸਾਰੇ ਸਮਾਗਮ ਕਰਵਾਏ ਜਾ ਰਹੇ ਨੇ। ਸੋ ਇਹ ਸਾਲਾਨਾ ਬਰਸੀ ਸਮਾਗਮ ਸਮੂਹ ਨਗਰ ਨਿਵਾਸੀ, ਗ੍ਰਾਮ ਪੰਚਾਇਤ, NRI ਵੀਰਾਂ ਦੇ ਸੰਗਤਾਂ ਦੇ ਸਹਿਯੋਗ ਨਾਲ ਕਰਵਾਏ ਜਾ ਰਹੇ ਨੇ। ਸੋ ਤੁਹਾਨੂੰ ਇਸ ਡੇਰੇ ਦੀਆਂ ਲਾਈਵ ਤਸਵੀਰਾਂ ਦਿਖਾ ਰਹੇ ਹਾਂ ਜੀ। ਸੋ ਇੱਧਰ ਦੇਖ ਰਹੇ ਜੀ ਕਿੰਨੇ ਸੋਹਣੇ ਨਵੀਂ ਉਸਾਰੀ ਹੋ ਰਹੀ ਹੈ ਜੀ ਸੋ ਡੇਰਾ ਸਾਹਿਬ ਦੀ।
ਸੋ ਕੱਲ੍ਹ ਤੇ ਪਰਸੋਂ 23 ਤੇ 24 ਤਰੀਕ ਨੂੰ ਸੋ ਇਸ ਸਥਾਨ ਤੇ 100 ਸੰਤ ਬਾਬਾ ਖੁਸ਼ੀ ਰਾਮ ਜੀ ਮਹਾਰਾਜ ਜੀ ਦੀ ਜੋ ਸਾਲਾਨਾ ਬਰਸੀ ਆ, ਬਹੁਤ ਹੀ ਸ਼ਰਧਾ ਪੂਰਵਕ ਮਨਾਈ ਜਾ ਰਹੀ ਆ। ਸੋ ਇੱਧਰ ਵੀ ਤੁਹਾਨੂੰ ਸਥਾਨ ਦਿਖਾਲਦੇ ਹਾਂ ਜੀ, ਜਿੱਥੇ ਸੰਤਾਂ ਮਹਾਂਪੁਰਸ਼ਾਂ ਨੇ ਤਪੱਸਿਆ ਕੀਤੀ ਆ। ਸੋ ਅੱਜ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ ਇਸ ਸਥਾਨ ਦੇ। ਸੋ ਪਿੰਡ ਭਰੋਮਜਾਰਾ ਦੇ ਵਿੱਚ Shahid Bhagat Singh Nagar, ਜਿਹੜਾ ਨਵਾਂ ਸ਼ਹਿਰ। ਸੋ ਇੱਥੋਂ ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਹੇ ਹਾਂ ਜੀ। ਸੋ ਇਹ ਉਹ ਸਥਾਨ ਹੈ ਜੀ, ਸੋ ਇੱਥੇ ਮਹਾਰਾਜ ਦੇ ਸਰੂਪ ਮੌਜੂਦ ਨੇ ਜੀ, ਧੰਨ ਧੰਨ ਸ਼੍ਰੀ ਗੁਰਦਾਸ ਜੀ ਮਹਾਰਾਜ ਤੇ ਸੰਤ ਬਾਬਾ ਖੁਸ਼ੀ ਰਾਮ ਜੀ ਤੇ ਸੰਤ ਬਾਬਾ ਮੇਲਾ ਰਾਮ ਜੀ। ਸੋ ਸੰਤਾਂ ਮਹਾਂਪੁਰਸ਼ਾਂ ਦੀ ਸਾਲਾਨਾ ਬਰਸੀ ਆ। ਸੋ ਡੇਰਾ ਸੰਚਾਲਕ ਸੰਤ ਬਾਬਾ ਕੁਲਵੰਤ ਰਾਮ ਜੀ, ਸ਼੍ਰੀ ਗੁਰਦਾਸ ਸਾਧੂ ਸੰਪਰਦਾਇ ਰਜਿਸਟਰਡ ਪੰਜਾਬ ਦੇ ਜੋ ਪ੍ਰਧਾਨ ਨੇ, ਸੋ ਉਹਨਾਂ ਦੀ ਸਰਪ੍ਰਸਤੀ ਹੇਠ ਇਹ ਜੋ ਸਾਲਾਨਾ ਬਰਸੀ ਸਮਾਗਮ ਆ, ਸੋ ਉਹਨਾਂ ਦੀ ਦੇਖ ਰੇਖ ਕਰਵਾਏ ਜਾ ਰਹੇ ਨੇ। ਸੋ ਇਸ ਮੌਕੇ ਸ਼੍ਰੀ ਗੁਰਦਾਸ ਸਾਧੂ ਸੰਪਰਦਾਇ ਰਜਿਸਟਰਡ ਪੰਜਾਬ ਦੇ ਸਮੂਹ ਸੰਤ ਮਹਾਂਪੁਰਸ਼ ਤੇ ਹੋਰ ਵੀ ਸੰਪਰਦਾਵਾਂ ਦੇ ਸਾਧੂ ਮਹਾਂਪੁਰਸ਼ ਇਸ ਮੌਕੇ ਪਹੁੰਚ ਕੇ ਆਪਣੇ ਪ੍ਰਵਚਨਾਂ ਰਾਹੀਂ ਸੰਗਤਾਂ ਨੂੰ ਨਿਹਾਲ ਕਰਨਗੇ। ਸੋ ਬਾਕੀ ਜੀ ਇਸ ਬਰਸੀ ਸਮਾਗਮ ਬਾਰੇ ਅਸੀਂ ਜਾਣਕਾਰੀ ਲਵਾਂਗੇ ਸੋ ਡੇਰੇ ਸਰਪ੍ਰਸਤ ਸੰਤ ਬਾਬਾ ਕੁਲਵੰਤ ਰਾਮ ਜੀ ਪਾਸੋਂ। ਸੋ ਆਓ ਜੀ ਗੱਲਬਾਤ ਕਰਦੇ ਹਾਂ ਸੰਤ ਬਾਬਾ ਕੁਲਵੰਤ ਰਾਮ ਜੀ ਨਾਲ ਤੇ ਜਾਣਕਾਰੀ ਲੈਂਦੇ ਹਾਂ ਬਰਸੀ ਸਮਾਗਮ ਬਾਰੇ। ਸੋ ਦੇਖਦੇ ਰਹੋ ਜੀ sarab dharam news channel. ਸੋ ਸਾਰੇ ਧਰਮਾਂ ਦਾ ਸਤਿਕਾਰ ਕਰਦਾ ਜੀ ਇਹ ਚੈਨਲ, ਤੇ ਵੱਧ ਤੋਂ ਵੱਧ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਸੋ ਦੇਖਦੇ ਰਹੋ sarab dharam news channel. ਧੰਨਵਾਦ ਜੀ।
ਜੋ ਬੋਲੇ ਸੋ ਨਿਰਭੈ, ਸਤਿਗੁਰੂ ਦਾਸ ਮਹਾਰਾਜ ਕੀ ਜੈ। ਜੈ ਗੁਰਦੇਵ, ਧੰਨ ਗੁਰਦੇਵ। ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਗੁਰਦੇਵ ਪਿਤਾ ਧੰਨ ਧੰਨ ਸਤਿਗੁਰੂ ਬਾਬਾ ਖੁਸ਼ੀ ਰਾਮ ਜੀ ਮਹਾਰਾਜ, ਜੋ ਜਗਤ ਜਲੰਦੇ ਨੂੰ ਤਾਰਦੇ ਹੋਏ ਉਹਨਾਂ ਨੇ ਪਿੰਡ ਨਗਰ ਬਾਬਾ ਰੂਪੀ ਰਾਮ ਜੀ ਡੇਰਾ ਹਿਮਾਚਲ ਪ੍ਰਦੇਸ਼ ਅਤੇ ਪਿੰਡ ਭਰੋਮਜਾਰਾ ਵਿਖੇ ਉਹਨਾਂ ਨੇ ਬਹੁਤ ਹੀ ਸੰਗਤਾਂ ਦੇ ਨਾਲ ਸੰਗਤਾਂ ਨੂੰ ਉਸ ਮਾਰਗ ਦੇ ਉੱਤੇ, ਸੱਚੇ ਮਾਰਗ ਚੱਲਦਿਆਂ ਉਸਤਤ ਕਰੇ ਜਹਾਨ, ਸੱਚੇ ਮਾਰਗ ਦੇ ਉੱਤੇ ਉਹਨਾਂ ਨੇ ਸੰਗਤ ਨੂੰ ਤੋਰਿਆ ਔਰ ਡੇਰੇ ਦੀ ਇਹ ਸੇਵਾ ਉਹਨਾਂ ਨੇ ਆਪਣੇ ਹੱਥੀਂ ਕੀਤੀ। ਉਹਨਾਂ ਦੇ ਗੁਰਦੇਵ ਪਿਤਾ ਸਤਿਗੁਰੂ ਬਾਬਾ ਮੇਲਾ ਰਾਮ ਜੀ ਮਹਾਰਾਜ, ਉਹਨਾਂ ਦੀ ਯਾਦ ਵਿੱਚ ਇਹ ਜਿਹੜਾ ਪਹਿਲਾ ਜਗ੍ਹਾ ਸੀ, ਉਹਨਾਂ ਨੇ ਵੀ ਬਹੁਤ ਵਧੀਆ ਇਹ ਗੁਰੂ ਘਰ ਬਣਾਇਆ। ਔਰ ਸੰਤ ਮਹਾਂਪੁਰਸ਼ ਭਾਵੇਂ ਜ਼ੁਬਾਨ ਤੋਂ ਬੋਲਦੇ ਨਹੀਂ, ਪਰ ਉਹ ਜਿਹੜੇ ਉਹ ਰੱਬ ਦੇ ਨਾਲ ਇੱਕ ਮਿੱਕ ਹੋਏ ਸੀ। ਔਰ ਉਹਨਾਂ ਨੇ ਜਦੋਂ ਵੀ ਸੰਗਤ ਆਉਂਦੀ ਸੀ, ਬੜਾ ਸੰਗਤ ਦੇ ਨਾਲ ਪਿਆਰ ਕਰਦੇ ਗਏ, ਬੜੀ ਸੰਗਤ ਦੀ ਸੇਵਾ ਕਰਦੇ ਗਏ। ਜਦੋਂ ਗੁਰੂ ਘਰ ਬਣਦੇ ਗਏ, ਆਪ ਇੱਥੇ ਦੱਸਦੇ ਵੀ ਸੰਗਤ ਨੂੰ ਆਪ ਇੱਟਾਂ ਦਿੰਦੇ ਹੁੰਦੇ ਕਿ ਆਪ ਮੂਹਰੇ ਸੀਮੈਂਟ ਇੱਧਰ ਸਰੀਏ ਜਿਹੇ ਲਾ ਕੇ ਆਪ ਨਾਲ ਉਸ ਇੰਨੀ ਕਾਰ ਸੇਵਾ ਕਰਦੇ ਹੁੰਦੇ ਸੀ। ਔਰ ਉਹਨਾਂ ਨੇ ਕਦੇ ਵੀ ਦੱਸਦੀਆਂ ਸੰਗਤਾਂ ਵੀ ਜਦੋਂ ਵੀ ਉਹਨਾਂ ਦੇ ਕੋਲ ਸੰਗਤਾਂ ਨੇ ਆਉਣਾ, ਬੜਾ ਉਹਨਾਂ ਦਾ ਮਿੱਠ ਬੋਲਣਾ ਸੁਭਾਅ, ਬੜਾ ਖੁਸ਼ ਹੋ ਕੇ ਮਹਾਰਾਜ ਸੰਗਤ ਦੇ ਨਾਲ ਵਿਚਾਰ ਕਰਦੇ ਹੁੰਦੇ ਸੀ। ਭਾਵੇਂ ਬੋਲਦੇ ਨਹੀਂ, ਪਰ ਇਸ਼ਾਰਿਆਂ ਦੇ ਨਾਲ ਉਹਨਾਂ ਸੰਗਤ ਨੂੰ ਸਮਝਾਉਂਦੇ ਹੁੰਦੇ ਸੀ। ਔਰ ਸੰਗਤ ਉਹਨਾਂ ਨੇ ਕਾਫੀ ਸਮਾਂ ਇਸ ਇਸ ਜਗ੍ਹਾ ਦੇ ਉੱਤੇ, ਧਰਤੀ ਦੇ ਉੱਤੇ ਉਹਨਾਂ ਨੇ ਇੱਥੇ ਆਪਣਾ ਨਾਮ ਦੀ ਦਾਤ ਜਿਹੜੇ ਸਤਿਗੁਰੂ ਬਾਬਾ ਮੇਲਾ ਰਾਮ ਤੋਂ ਲੈ ਕੇ ਉਹਨਾਂ ਨੇ ਇਸ ਧਰਤੀ ਨੂੰ ਭਾਗ ਲਾਏ ਔਰ ਉਹਨਾਂ ਨੇ ਜਪ ਤਪ ਸੰਜਮ ਧਰਮ ਨਾਲ ਕਮਾਇਆ, ਸੇਵਾ ਸਾਧਨਾ ਜਾਣਿਆ ਹੋਇਆ। ਜਪ ਤਪ ਦੇ ਨਾਲ ਉਹਨਾਂ ਨੇ ਇੱਥੇ ਕਠਿਨ ਤਪੱਸਿਆ ਕੀਤੀ, ਬੰਦਗੀ ਕੀਤੀ, ਭਾਗ ਜਿਹੜੇ ਧਰਤੀ ਦੇ ਭਾਗ ਆ ਉਹਨਾਂ ਨੇ ਜਗਾਏ। ਇਹ ਸਤਿਗੁਰੂ ਬਾਬਾ ਮੇਲਾ ਰਾਮ ਜੀ ਮਹਾਰਾਜ ਦੀ ਚਰਨ ਛੋਹ ਧਰਤੀ, ਉਹਨਾਂ ਦੀ ਜਨਮ ਨਗਰੀ ਦੇ ਵਿੱਚ, ਜਿੱਥੇ ਬਾਬਾ ਮੇਲਾ ਰਾਮ ਜੀ ਸੰਗਤ ਦੱਸਦੇ, ਜਦੋਂ ਇਸ ਨਗਰ ਦੇ ਵਿੱਚ ਆਉਂਦੇ ਹਨ, ਜਦੋਂ ਉਹਨੇ ਘਰ-ਬਾਰ ਛੱਡ ਕੇ ਉਹ ਚਲੇ ਗਏ, ਸਾਧੂ ਬਣ ਗਏ, ਉਹ ਸੰਗਤ ਦੇ ਵਿੱਚ ਉਪਦੇਸ਼ ਦਿੰਦੇ ਹੁੰਦੇ ਕਿ ਬਾਣੀ ਦੇ ਨਾਲ ਜੋੜਦੇ ਹੁੰਦੇ ਕਿ ਥੱਲੇ ਰਾਖ, ਸਾਡੇ ਹਿਮਾਚਲ ਦੇ ਵਿੱਚ ਡੇਰਾ ਆ, ਉੱਥੇ ਰਾਖ ਜਿਹੜੀ ਧੂਣੇ ਦੀ ਆ, ਉਹ ਰਾਖ ਥੱਲੇ ਵਿਛਾ ਕੇ ਉਹਨਾਂ ਦੇ ਉੱਤੇ ਬੱਚਿਆਂ ਨੂੰ ਪੜ੍ਹਾਉਂਦੇ ਹੁੰਦੇ ਸੀ। ਉਸ ਸਮੇਂ ਦੇ ਵਿੱਚ ਸਕੂਲ ਨਹੀਂ ਹੁੰਦੇ ਸੀ ਔਰ ਬਾਣੀ ਦੇ ਨਾਲ ਸੰਗਤ ਨੂੰ ਜੋੜਦੇ ਹੁੰਦੇ ਸੀਗੇ। ਇੰਨਾ ਉਹਨਾਂ ਨੇ ਗੁਰੂਆਂ ਦੀ ਸੇਵਾ ਕੀਤੀ। ਔਰ ਇਹ ਜਿਹੜਾ ਆ ਬਾਬਾ ਮੇਲਾ ਰਾਮ ਜੀ ਮਹਾਰਾਜ ਜਦੋਂ ਕਹਿੰਦੇ ਇਸ ਧਰਤੀ ਦੇ ਵਿੱਚ, ਇੱਥੇ ਨਗਰ ਦੇ ਵਿੱਚ ਆਏ, ਉਹਨਾਂ ਨੇ ਆਪ ਸੰਗਤ ਨੂੰ ਕਿਹਾ ਕਿ ਇੰਨੀ ਕੁ ਜਗ੍ਹਾ ਜਿਹੜੀ ਇੱਥੇ ਡੇਰੇ ਵੱਲ ਦੀ ਆ ਵੀ ਇੰਨੀ ਕੁ ਛੱਡ ਲਓ, ਕਿਤੇ ਇੱਥੇ ਦੋ ਰੂਹਾਂ ਬੈਠਣਗੀਆਂ। ਪਰ ਜਿੱਥੇ ਜਾਏ ਬੈਠ ਸਾਧ ਜਨ ਸੋ ਥਾਨ ਸੰਦਾ, ਜਿੱਥੇ ਸਾਧੂ ਜਨ ਆਪਣੇ ਚਰਨ ਪਾਉਂਦੇ ਆ, ਭਗਤੀ ਕਰਦੇ ਆ, ਉਹ ਧਰਤੀ ਜਿਹੜੀ ਭਗਤ ਸਾਧ ਧਰਤ ਭਈ ਹਰਿਆਵਲੀ, ਜਿੱਥੇ ਮੇਰਾ ਸਤਿਗੁਰ ਬੈਠਾ ਜਾਏ। ਸੇ ਜੰਤ ਭਏ ਹਰਿਆਵਲੀ, ਜਿਹਨੇ ਮੇਰਾ ਸਤਿਗੁਰ ਦੇਖਿਆ ਜਾਏ। ਉਹ ਧਰਤੀ ਭਾਗਾਂ ਵਾਲੀ ਆ, ਜਿੱਥੇ ਸਾਧੂਆਂ ਨੇ ਸਵਾਸ ਸਵਾਸ ਨਾਮ ਜਪਿਆ। ਅੱਜ ਇੱਥੇ ਬੈਕੁੰਠ ਧਾਮ ਬਣਿਆ ਹੋਇਆ ਹੈ। ਸੰਗਤਾਂ ਦੇਖਦੀਆਂ ਆ ਕਿ ਕਿੰਨੀ ਸੋਹਣੇ ਸੰਗਤਾਂ ਨੇ ਮਹਾਰਾਜ ਦੇ ਕਿਰਪਾ ਕੀਤੀ ਆ। ਦਰਬਾਰ, ਪੰਜ ਮੰਜ਼ਲੇ ਦਰਬਾਰ, ਵੱਡੇ ਵੱਡੇ ਹਾਲ ਖੁੱਲੇ ਬਣਾਏ ਆ ਵੀ ਸੰਗਤਾਂ ਨੇ ਬਹੁਤ ਸੇਵਾ ਕੀਤੀ ਆ। ਇਹ ਜਿਹੜਾ ਸਾਧੂ ਦੀ ਭਗਤੀ ਬੋਲਦੀ ਆ, ਉਹਨਾਂ ਦੀ ਬੰਦਗੀ ਬੋਲਦੀ ਆ, ਉਹਨਾਂ ਦੀਆਂ ਭਗਤੀਆਂ ਕੀਤੀਆਂ, ਉਹਨਾਂ ਦੀਆਂ ਬੰਦਗੀਆਂ ਕੀਤੀਆਂ, ਜਿਹੜਾ ਕਿ ਅੱਜ ਸੰਤ ਬਾਬਾ ਮੇਲਾ ਖੁਸ਼ੀ ਰਾਮ ਜੀ ਮਹਾਰਾਜ ਅਖੀਰ ਜਿਹੜੇ ਉਹ 13 ਮਈ 1988 ਨੂੰ ਸਾਨੂੰ ਛੱਡ ਕੇ ਉਸ ਅਕਾਲ ਪੁਰਖ ਦੇ ਚਰਨਾਂ ਦੇ ਵਿੱਚ ਜਾ ਬਿਰਾਜੇ। ਔਰ ਅੱਜ 37ਵੀਂ ਬਰਸੀ ਉਹਨਾਂ ਦੀ ਸੰਗਤਾਂ ਵੱਲੋਂ ਬੜੇ ਆਦਰ ਸਤਿਕਾਰ ਦੇ ਨਾਲ ਮਨਾਈ ਜਾਂਦੀ, ਜਿਹੜੀ 24, 23, ਕੱਲ੍ਹ ਦੇ 23 ਮਈ ਦੇ ਰਾਤ ਦੇ ਦੌਰਾਨ ਅਤੇ 24 ਨੂੰ ਸਾਰਾ ਦਿਨ ਸੰਤ ਮਹਾਂਪੁਰਸ਼ਾਂ ਦੇ ਪ੍ਰਵਚਨ, ਕਥਾ ਕੀਰਤਨ ਵਿਚਾਰਾਂ ਹੋਣਗੀਆਂ ਔਰ ਸੰਗਤਾਂ ਬੜੇ ਦੂਰ ਦੁਰਾਡੇ ਤੋਂ ਸੰਗਤਾਂ ਆਉਂਦੀਆਂ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਦੇ ਲਈ। ਸਾਗਰ ਤਰਿਆ ਸਾਧੂ ਸੰਗੇ, ਨਿਰਭਉ ਨਾਮ ਜਪੋ ਹਰਿ ਰੰਗੇ। ਸਾਧੂਆਂ ਨੇ ਸੰਗਤ ਨੂੰ ਜਿਹੜਾ ਹੈ ਜਗਤ ਨੂੰ ਤਾਰਿਆ। ਇਹੋ ਜਿਹੇ ਮਹਾਂਪੁਰਸ਼ਾਂ ਦਾ ਦੁਨੀਆ ਦੇ ਉੱਤੇ ਆਉਣਾ ਹੀ ਧੰਨਤਾ ਯੋਗ ਦਾ ਹੁੰਦਾ ਹੈ। ਔਰ ਸੰਗਤਾਂ ਦੂਰ ਦੁਰਾਡੇ ਤੋਂ ਸੰਤ ਮਹਾਂਪੁਰਸ਼, ਸ੍ਰੀ ਗੁਰੂ ਰਵਿਦਾਸ ਸਾਧੂ ਸੰਪਰਦਾਇ ਸੁਸਾਇਟੀ ਦੇ ਮਹਾਂਪੁਰਸ਼ ਅਤੇ ਹੋਰ ਸੰਪਰਦਾਵਾਂ ਦੇ ਮਹਾਂਪੁਰਸ਼, ਨਿਹੰਗ ਸਿੰਘ ਜਥੇਬੰਦੀਆਂ, ਧਾਰਮਿਕ ਅਤੇ ਰਾਜਨੀਤਿਕ ਆਗੂ ਉਹਨਾਂ ਨੂੰ ਨਤਮਸਤਕ ਹੋਣ ਲਈ ਕੱਲ੍ਹ ਨੂੰ ਅਤੇ ਪਰਸੋਂ ਨੂੰ ਉੱਥੇ ਦਰਸ਼ਨ ਦੇਣਗੇ। ਮੈਂ Sarab Dharam News channel ਦਾ ਅਤੇ ਖਵਾਸਪੁਰਾ ਟੀਵੀ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜੋ ਉਹਨਾਂ ਦੀ ਬਰਸੀ ਦੇ ਸੰਬੰਧ ਵਿੱਚ ਆਏ ਆ। ਮੈਂ ਆਸ ਕਰਦਾ ਕਿ ਮਹਾਰਾਜ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੋਗੇ। ਗੁਰੂ ਪਿਆਰੀ ਸੰਗਤ ਨੂੰ, ਸਾਧ ਸੰਗਤ ਨੂੰ ਨਿਮਰਤਾ ਸਹਿਤ ਬੇਨਤੀ ਹੈ ਕਿ ਆਓ ਮਹਾਂਪੁਰਸ਼ਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰੀਏ ਅਤੇ ਸੰਤਾਂ ਮਹਾਂਪੁਰਸ਼ਾਂ ਦੇ ਅਤੇ ਕੀਰਤਨੀ ਜਥਿਆਂ ਦੇ ਇਲਾਹੀ ਪ੍ਰਵਾਨ ਸਰਵਣ ਕਰੀਏ ਅਤੇ ਆਪਣਾ ਜੀਵਨ ਸਫਲ ਕਰੀਏ। ਜੈ ਗੁਰਦੇਵ, ਧੰਨ ਗੁਰਦੇਵ। ਜੋ ਬੋਲੇ ਸੋ ਨਿਰਭੈ। ਸਤਿਗੁਰੂ ਦਾਸ ਮਹਾਰਾਜ ਕੀ ਜੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।